ਅੱਜ ਤੁਹਾਡੇ ਵਾਸਤੇ tractor ਲੈ ਕੇ ਆਏ ਆ ਮਹਿੰਦਰਾ ਦੋ ਸੌ ਪੈਂਹਠ ਡੀ.ਆਈ ਟਰੈਕਟਰ ਆ। ਜੇ ਗੱਲ ਕਰੀਏ tractor ਦੇ ਰੰਗ ਪੇਂਟ ਦੀ, ਸਾਰਾ ਰਿਜਨਲ tractor ਦਾ ਰੰਗ ਪੇਂਟ ਆ ਜੀ। ਚਾਰੇ ਰਿਮ tractor ਦੇ ਨਾਲ ਦੇ ਆ। ਮਗਰਲੇ ਟਾਇਰ tractor ਦੇ ਸੱਤਰ ਤੋਂ ਪਚੱਤਰ ਪੈਸੇ ਟਾਇਰ ਆ। ਚਾਰੇ ਟਾਇਰ ਜੇਕੇ ਸੋਨਾ ਕੰਪਨੀ ਦੇ ਟਾਇਰ ਆ। ਨਵੀਂ tractor ਦੇ ਬੈਟਰੀ ਆ ਐਕਸਾਈਡ ਕੰਪਨੀ ਦੀ, ਨਵਾਂ ਰੇਡੀਏਟਰ ਆ, ਵੱਡਾ ਬੰਪਰ ਆ ਜੀ, ਕਿੱਲੀਆਂ ਵਾਲੀ ਹੁੱਕ ਆ tractor ਦੇ ਨਾਲ। ਪੰਜਾਬ ਦਾ ਨੰਬਰ ਆ, ਦੂਜੇ ਨਾਂ ਪੰਜਾਬ 'ਚ tractor, ਪੰਜਾਬ ਨੰਬਰ ਆ ਜੀ। ਇੰਜਣ ਗੇਅਰ ਦੀ ਮਾਲਕ ਵੀਰ ਵੱਲੋਂ ਫੁੱਲ ਗਾਰੰਟੀ ਆ। tractor ਵਾਹ ਕੇ ਚਲਾ ਕੇ ਤੁਸੀਂ ਲਿਆ ਸਕਦੇ ਹੋ। ਸਮਾਨ tractor ਦੇ ਨਾਲ ਗੱਲ ਕਰੀਏ ਪੂਰਾ ਜੀ, ਡੰਡਾ, ਫੱਟੀ, ਛਤਰੀ, ਸਾਰਾ ਸਮਾਨ ਪੂਰਾ। ਡਿਮਾਂਡ ਦੀ ਗੱਲ ਕਰੀਏ, ਇੱਕ ਲੱਖ ਚਾਲੀ ਹਜ਼ਾਰ ਡਿਮਾਂਡ ਆ। ਬਾਕੀ ਜਿਹੜਾ ਵੀਡੀਓ ਸ਼ੇਅਰ ਕਰਕੇ ਜਾਊਗਾ, ਮਾਲਕ ਵੀਰ ਵੱਲੋਂ ਪੰਜ ਹਜ਼ਾਰ ਦਾ ਮਾਨਤਾਨ ਕੀਤਾ ਜਾਊਗਾ। ਪਿੰਡ ਮਾਲਕ ਦਾ ਹੈਗਾ ਜੀ ਵਾਂਦਰ ਜਟਾਣਾ, ਜ਼ਿਲ੍ਹਾ ਹੈਗਾ ਫਰੀਦਕੋਟ। ਨੰਬਰ ਸਕਰੀਨ ਤੇ ਆ, ਗੱਲ ਕਰਕੇ tractor ਖਰੀਦ ਸਕਦੇ ਹੋ। ਸੋ ਧੰਨਵਾਦ।